ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੋਈ ਨੌਜਵਾਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਜ਼ਾਲਮ ਸਰਕਾਰ ਨਾਲ ਮੱਥਾ ਲਾਇਆ ਔਰ ਇਸ ਧਰਤੀ ਤੋਂ ਝੋਲੀ ਚੁੱਕਾਂ ਦਾ, ਆਪਣੇ ਹੀ ਲੋਕਾਂ ਦਾ ਘਾਣ ਕਰਨ ਵਾਲੇ ਪਾਪੀਆਂ ਦਾ ਨਾਸ਼ ਕੀਤਾ, ਉਹਨਾਂ ਨੂੰ ਪਾਰ ਬੁਲਾਇਆ ਔਰ ਆਉਣ ਵਾਲੀ ਜਵਾਨੀ ਲਈ ਪ੍ਰੇਰਨਾ ਸਰੋਤ ਬਣੇ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਸ ਲੜੀਵਾਰ ਇਤਿਹਾਸ ਨੂੰ ਜੋੜਨ ਲਈ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਅਤੇ ਇਤਿਹਾਸ ਨੂੰ ਜੋੜ ਸਕਦੇ ਹੋ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਅੱਧੀ ਰਾਤ ਅੱਗੇ ਸੀ ਤੇ ਅੱਧੀ ਪਿੱਛੇ। ਹਨੇਰੀ ਰਾਤ ਵਿੱਚ ਆਕਾਸ਼ ਉੱਤੇ ਡੁਲਕਦੇ ਤਾਰਿਆਂ ਦੀ ਲੋਅ ਵਿੱਚ ਮੰਨਣਹਾਣਾ ਨਗਰ ਇੱਕ ਖੁਸ਼ਕ ਪਹਾੜੀ ਵਾਂਗ ਕਾਲਾ ਜਿਹਾ ਪੱਥਰ ਮਿੱਟੀ ਦਾ ਢੇਰ ਮਾਲੂਮ ਹੁੰਦਾ ਸੀ। ਮਨੁੱਖੀ ਬੋਲ ਸੁਣਾਈ ਨਹੀਂ ਦਿੰਦਾ। ਕਦੀ-ਕਦੀ ਕਿਸੇ ਨਾ ਕਿਸੇ ਪਾਸੇ ਕੁੱਤੇ ਭੌਂਕਦੇ ਤਾਂ ਰਾਤ ਦੀ ਚੁੱਪ ਦਾ ਜਾਦੂ ਟੁੱਟਦਾ। ਹਰ ਪਾਸੇ ਨੀਂਦ ਦਾ ਰਾਜ ਸੀ। ਹਨੇਰੇ ਵਿੱਚ ਜਿਵੇਂ ਉੱਲੂ ਤੇ ਚਮਗਿੱਦੜ ਜਾਂ ਚੋਰ ਆਪਣੇ ਸ਼ਿਕਾਰਾਂ ਨੂੰ ਲੱਭਦੇ ਫਿਰਦੇ ਹਨ, ਤਿਵੇਂ ਅੱਧੀ ਰਾਤ ਦੇ ਸਮੇਂ ਸੁੱਤੀ ਕੁਦਰਤ ਵਿੱਚ ਮਿਸਟਰ ਹਾਟਨ ਆਪਣੇ ਸਿਪਾਹੀਆਂ ਸਮੇਤ ਮੰਨਣਹਾਣਾ ਨੂੰ ਘੇਰਨ ਲੱਗਾ ਹੋਇਆ ਸੀ। ਸਿਪਾਹੀਆਂ ਦੇ ਭਾਰੇ ਬੂਟਾਂ ਦੇ ਖੜਾਕ ਨੇ ਰਾਤ ਦੀ ਸ਼ਾਂਤੀ ਵਿੱਚ ਵਿਘਨ ਪਾਉਂਦੇ ਸਨ। ਮਿਸਟਰ ਹਾਟਨ ਇਨਾਮ ਅਤੇ ਉੱਚਾ ਅਹੁਦਾ ਪ੍ਰਾਪਤ ਕਰਨ ਵਾਸਤੇ ਬਰਤਾਨਵੀ ਸਾਮਰਾਜ ਦਾ ਵਫ਼ਾਦਾਰ ਸਿਪਾਹੀ ਤੇ ਹਿੰਦੂ ਬਣਦਾ ਹੋਇਆ ਹਨੇਰੇ ਵਿੱਚ ਸੱਪਾਂ ਦੀਆਂ ਸਿਰੀਆਂ ਲਿਤਾੜਦਾ ਫਿਰਦਾ ਸੀ। ਭਾਰਤੀ ਸਿਪਾਹੀ ਸਿਰਫ ਨੌਕਰੀ ਤੇ ਤਨਖਾਹ ਬਦਲੇ ਉਸ ਦੇ ਨਾਲ ਫਿਰਦੇ ਸਨ। ਉਹਨਾਂ ਨੂੰ ਇੱਕੋ ਸਿੱਖਿਆ ਮਿਲਦੀ ਸੀ, ਬਾਦਸ਼ਾਹ ਬਦਲੇ ਮਰਨ ਵਾਲਿਆਂ ਦਾ ਜਨਮ ਸੌਰ ਜਾਂਦਾ ਹੈ। ਜਿਉਂਦੇ ਜੀ ਖਾਣਾ, ਚੰਗਾ ਕੱਪੜਾ ਤੇ ਚੰਗੀ ਰਿਹਾਇਸ਼ ਪ੍ਰਾਪਤ ਹੁੰਦੀ ਹੈ ਤੇ ਮਰਨ ਪਿੱਛੋਂ ਪਿਛਲੇ ਪਰਿਵਾਰ ਨੂੰ ਪੈਨਸ਼ਨ ਮਿਲਦੀ ਹੈ। ਸਿਰਫ ਭੁੱਖ ਤੇ ਨੰਗ ਨੂੰ ਦੂਰ ਕਰਨ ਲਈ ਲੋਕ ਪੁਲਿਸ ਤੇ ਫੌਜ ਵਿੱਚ ਭਰਤੀ ਹੁੰਦੇ, ਆਪਣੇ ਵੀਰਾਂ ਨੂੰ ਕੁੱਟਦੇ ਅਤੇ ਬੇਇੱਜ਼ਤ ਕਰਦੇ ਸਨ। ਭੁੱਖ ਜੂ ਬੁਰੀ ਬਲਾ ਹੋਈ। ਪੁਲਿਸ ਪਿੰਡ ਨੂੰ ਘੇਰਾ ਪਾ ਕੇ ਹੌਲੀ-ਹੌਲੀ ਅੱਗੇ ਵਧੀ। ਜਵਾਲਾ ਸਿੰਘ ਨਾਲ ਗੱਲ ਗਿਣੀ ਹੋਈ ਸੀ। ਉਹ ਆਪ ਧੰਨਾ ਸਿੰਘ ਦੇ ਕੋਲ ਹੀ ਸੁੱਤਾ ਸੀ। ਧੰਨਾ ਸਿੰਘ ਤਾਂ ਸ਼ਾਇਦ ਸੌਂ ਗਿਆ, ਪਰ ਜਵਾਲਾ ਸਿੰਘ ਨੂੰ ਨੀਂਦ ਨਹੀਂ ਆਈ। ਉਹ ਤਾਂ ਵੈਸੇ ਹੀ ਚੁੱਪ ਕਰਕੇ ਘੇਸ ਵੱਟ ਕੇ ਪਿਆ ਉਡੀਕਦਾ ਸੀ ਕਿ ਕਦੋਂ ਪੁਲਿਸ ਆਏ, ਧੰਨਾ ਸਿੰਘ ਗ੍ਰਿਫ਼ਤਾਰ ਹੋ ਜਾਏ ਤੇ ਉਹ ਪੰਜਾਬ ਦੇ ਗਵਰਨਰ ਕੋਲ ਪੁੱਜੇ। "ਸਰਦਾਰ ਜੀ, ਮੇਲ ਸੰਜੋਗਾਂ ਨਾਲ ਐ, ਮਿਲ ਕੇ ਜਨਮ ਸਫਲ ਕਰ ਲਈਏ।" ਜਵਾਲਾ ਸਿੰਘ ਨੇ ਰਾਤ ਸੌਣ ਲੱਗਿਆਂ ਧੰਨਾ ਸਿੰਘ ਨੂੰ ਆਖਿਆ ਸੀ। ਉਸ ਨੇ ਆਪਣੇ ਆਪ ਨੂੰ ਜਤਾਇਆ ਸੀ ਕਿ ਉਹ ਬਹੁਤ ਹੀ ਦੇਸ਼ ਦਾ ਵਫ਼ਾਦਾਰ ਸੀ। ਅਚਾਨਕ ਬਾਹਰੋਂ ਗੋਲੀ ਚੱਲੀ। ਉਸ ਦੇ ਖੜਕੇ ਨਾਲ ਧੰਨਾ ਸਿੰਘ ਤ੍ਰਭਕ ਕੇ ਉੱਠਿਆ, ਪਰ ਫਿਰ ਵੀ ਆਵਾਜ਼ ਦੇਣ ਵਿੱਚ ਜਵਾਲਾ ਸਿੰਘ ਨੇ ਪਹਿਲ ਕੀਤੀ। "ਧੰਨਾ ਸਿਆਂ, ਇਉਂ ਜਾਪਦਾ ਏ ਕਿ ਪੁਲਿਸ ਆ ਗਈ।" "ਮਾਲੂਮ ਤਾਂ ਇਹੋ ਹੁੰਦਾ," ਧੰਨਾ ਸਿੰਘ ਨੇ ਉੱਤਰ ਦਿੱਤਾ ਤੇ ਹਨੇਰੇ ਵਿੱਚ ਹੀ ਆਪਣੇ ਹਥਿਆਰ ਨੂੰ ਟੋਹਿਆ ਤੇ ਸਾਵਧਾਨ ਹੋ ਖਲੋਤਾ। "ਨਿਕਲ ਚੱਲੀਏ," ਧੰਨਾ ਸਿੰਘ ਨੂੰ ਜਵਾਲਾ ਸਿੰਘ ਨੇ ਆਖਿਆ। "ਕੋਈ ਰਾਹ?" ਧੰਨਾ ਸਿੰਘ ਨੇ ਪੁੱਛਿਆ। "ਰਾਹ ਹੈ, ਇਸ ਚੁਬਾਰੇ ਤੋਂ ਸਾਹਮਣਾ ਘਰ ਸੁੰਜਾ ਹੈ, ਉਸ ਦੇ ਅੱਗੇ ਗਲੀ ਹੈ ਜੋ ਬਾਹਰ ਚਲੀ ਜਾਂਦੀ ਹੈ। ਪੁਲਿਸ ਤਾਂ ਘਰ ਵਾਲੇ ਪਾਸੇ ਹੋਏਗੀ।" ਜਵਾਲਾ ਸਿੰਘ ਨੇ ਚੁਬਾਰੇ ਦੇ ਦਰਵਾਜ਼ੇ ਵਿੱਚ ਖਲੋ ਕੇ ਹੱਥ ਦਾ ਇਸ਼ਾਰਾ ਕਰ ਕੇ ਦੱਸਿਆ। "ਆਓ, ਮੈਂ ਅੱਗੇ ਲੱਗਦਾ ਹਾਂ," ਜਵਾਲਾ ਸਿੰਘ ਨੇ ਹੌਸਲੇ ਨਾਲ ਕਿਹਾ। "ਹਾਂ, ਤੂੰ ਅੱਗੇ ਲੱਗ।" ਧੰਨਾ ਸਿੰਘ ਹੁਸ਼ਿਆਰ ਹੋ ਗਿਆ। ਉਸ ਨੇ ਪਿਸਤੌਲ ਵਿੱਚ ਗੋਲੀਆਂ ਦੇਖੀਆਂ ਤਾਂ ਪੂਰਾ ਮੈਗਜ਼ੀਨ ਭਰਿਆ ਹੋਇਆ ਸੀ। ਉਸ ਨੇ ਆਪਣੇ ਲੱਕ ਦਾ ਸਮਾਨ ਦੇਖਿਆ, ਉਹ ਵੀ ਠੀਕ ਸੀ। ਕੱਛ ਵਿੱਚ ਦੱਬ ਕੇ ਬੰਨ੍ਹਿਆ ਗੋਲਾ ਜਿਹਾ ਦੇਖਿਆ, ਉਹ ਵੀ ਠੀਕ ਸੀ। ਤੁਰਨ ਲੱਗਿਆਂ, ਕੋਠੇ ਤੋਂ ਛਾਲ ਮਾਰਨ ਲੱਗਿਆਂ ਉਸ ਨੂੰ ਇਉਂ ਪ੍ਰਤੀਤ ਹੋਇਆ। ਉਸ ਦੇ ਦਿਲੋਂ ਹੀ ਇੱਕ ਆਵਾਜ਼ ਉੱਠੀ, "ਧੰਨਾ ਸਿੰਘ, ਧੋਖਾ ਹੋ ਰਿਹਾ ਹੈ।" ਪਰ ਜਵਾਲਾ ਸਿੰਘ ਅੱਗੇ-ਅੱਗੇ ਸੀ। ਉਸ ਨੇ ਸੋਚਿਆ ਕਿ ਜੇ ਕੋਈ ਧੋਖਾ ਹੋਇਆ ਤਾਂ ਪਹਿਲਾਂ ਜਵਾਲਾ ਸਿੰਘ ਨੂੰ ਸੋਧਾਂਗਾ। ਸੁੰਜੇ ਘਰ ਵਿੱਚ ਹੌਲੀ ਜਿਹੀ ਦੋਵੇਂ ਉਤਰ ਗਏ। ਅੱਗੇ ਬੂਹਾ ਖੁੱਲ੍ਹਾ ਸੀ। ਅੱਗੇ ਸੀ ਸੱਤਾਂ ਕੁ ਘਰਾਂ ਦੀ ਲੰਮੀ ਗਲੀ। ਉਹ ਗਲੀ ਸੁੰਜੀ ਸੀ, ਹਨੇਰਾ ਅਤੇ ਚੁੱਪ ਸੀ। ਕੋਈ ਕੁੱਤਾ ਵੀ ਨਹੀਂ ਸੀ ਭੌਂਕਿਆ। ਦੱਬੇ ਪੈਰ ਬੜੀ ਹੁਸ਼ਿਆਰੀ ਨਾਲ ਦੋਵੇਂ ਅੱਗੇ-ਅੱਗੇ ਤੁਰੇ ਗਏ। ਗਲੀ ਦੇ ਅੱਧ ਵਿੱਚ ਗਏ ਤਾਂ ਜਵਾਲਾ ਸਿੰਘ ਤਾਂ ਅੱਗੇ ਲੰਘ ਗਿਆ। ਉਸ ਨੂੰ ਕਿਸੇ ਨਾ ਰੋਕਿਆ ਤੇ ਨਾ ਕੁਝ ਕਿਹਾ, ਪਰ ਜਿਉਂ ਹੀ ਧੰਨਾ ਸਿੰਘ ਨੇ ਅੱਗੇ ਕਦਮ ਵਧਾਇਆ ਤਾਂ ਧੈ ਕਰਕੇ ਭਾਰੀ ਸੰਮ੍ਹ ਵਾਲੀ ਡਾਂਗ ਧੰਨਾ ਸਿੰਘ ਦੇ ਸਿਰ ਵਿੱਚ ਵੱਜੀ। ਉਹ ਡਾਂਗ ਗਲੀ ਵਿੱਚ ਇੱਕ ਦਰਵਾਜ਼ੇ ਪਿੱਛੇ ਲੁਕੇ ਸਿਪਾਹੀ ਨੇ ਮਾਰੀ ਸੀ। ਜਵਾਲਾ ਸਿੰਘ ਨੂੰ ਜਾਨ ਬਚਾਉਣ ਬਦਲੇ ਰਾਹ ਦਿੱਤਾ ਗਿਆ ਸੀ। ਧੰਨਾ ਸਿੰਘ ਭੁਆਟਣੀ ਖਾ ਕੇ ਉੱਲਰ ਪਿਆ। ਉਸ ਨੇ ਸੰਭਲਣ ਦਾ ਯਤਨ ਕੀਤਾ, ਪਰ ਉਹ ਸੰਭਲ ਨਾ ਸਕਿਆ। ਸਿਰ ਨੂੰ ਸੱਟ ਬਹੁਤ ਲੱਗੀ ਸੀ। ਉਸ ਦੇ ਡਿੱਗਣ ਤੋਂ ਪਹਿਲਾਂ ਹੀ ਅੱਗੇ ਹੋ ਕੇ ਸਿਪਾਹੀਆਂ ਨੇ ਫੜ ਲਿਆ। ਉਸ ਦੇ ਹੱਥੋਂ ਪਿਸਤੌਲ ਖੋਹ ਲਿਆ, ਝਟਪਟ ਹੱਥਕੜੀ ਮਾਰ ਦਿੱਤੀ ਤੇ ਕਾਬੂ ਕਰ ਲਿਆ। ਸੀਟੀਆਂ ਵੱਜ ਗਈਆਂ। ਮਿਸਟਰ ਹਾਰਟਨ ਨੇੜੇ ਆ ਪੁੱਜਾ। ਪਹਿਲੇ ਉਹ ਡਰਦਾ ਹੋਇਆ ਪਿੱਛੇ ਰਿਹਾ ਸੀ।
ਠੀਕ ਹੈ, ਇਸ ਕੇ ਪਾਸ ਅਸਲਾ ਤੇ ਨਹੀਂ ਹੈ? ਮਿਸਟਰ ਹਾਰਟਨ ਨੇ ਪੁੱਛਿਆ। ਨਹੀਂ ਜਨਾਬ, ਅੱਗੋਂ ਉੱਤਰ ਮਿਲਿਆ। ਜਵਾਲਾ ਸਿੰਘ ਨੇ ਨਿਕਲ ਜਾਣਾ ਸੀ। ਉਹ ਨਿਕਲ ਗਿਆ ਕਿਉਂਕਿ ਪੁਲਿਸ ਨੇ ਉਸ ਨੂੰ ਜਾਣ ਬੁੱਝ ਕੇ ਜਾਣ ਦਿੱਤਾ ਸੀ। ਧੰਨਾ ਸਿੰਘ ਨੂੰ ਫੜ ਕੇ ਪਿੰਡ ਦੇ ਚੌਂਕ ਵਿੱਚ ਲੈ ਆਏ। ਪਿੰਡ ਵਾਲੇ ਉੱਠ ਬੈਠੇ। ਕਰਮ ਸਿੰਘ ਉੱਠ ਕੇ ਉਹਨਾਂ ਕੋਲ ਆ ਗਿਆ। ਉਸ ਨੇ ਦੇਖਿਆ ਧੰਨਾ ਸਿੰਘ ਇਕੱਲਾ ਸੀ। ਜਵਾਲਾ ਸਿੰਘ ਉਸ ਨੂੰ ਨਜ਼ਰੀਂ ਨਾ ਪਿਆ। ਉਸ ਦਾ ਮੱਥਾ ਟਣਕਿਆ। ਉਸ ਨੇ ਮਨ ਹੀ ਮਨ ਵਿੱਚ ਕਿਹਾ, ਬੇਈਮਾਨੀ ਕਰ ਗਿਆ। ਮੇਰੇ ਘਰ ਲਿਆ ਕੇ ਧੰਨਾ ਸਿੰਘ ਨੂੰ ਫੜਾ ਦਿੱਤਾ। ਬੱਬਰਾਂ ਨਾਲ ਮੇਰੀ ਦੁਸ਼ਮਣੀ ਪਵਾ ਦਿੱਤੀ। ਮੈਂ ਨਿਰਦੋਸ਼ ਹਾਂ। ਮੈਨੂੰ ਪਤਾ ਤੱਕ ਨਾ ਦੱਸਿਆ ਕਿ ਇਹ ਧੰਨਾ ਸਿੰਘ ਹੈ। ਉਸ ਵੇਲੇ ਨੰਬਰਦਾਰ ਦੇ ਘਰੋਂ ਲਾਲਟੈਨ ਆ ਗਈ। ਉਸ ਦੀ ਰੌਸ਼ਨੀ ਵਿੱਚ ਸਾਰੇ ਧੰਨਾ ਸਿੰਘ ਨੂੰ ਦੇਖਣ ਲੱਗੇ। ਮਿਸਟਰ ਹਾਰਟਨ ਨੇ ਪਹਿਲਾਂ ਤਾਂ ਸਲਾਹ ਕੀਤੀ ਕਿ ਉਸ ਵੇਲੇ ਹੀ ਸ਼ਹਿਰ ਨੂੰ ਤੁਰ ਪਏ, ਪਰ ਡਰ ਗਿਆ ਕਿ ਕਿਤੇ ਰਾਹ ਵਿੱਚ ਬੱਬਰ ਨਾ ਮਿਲ ਜਾਣ। ਦੋ ਘੰਟੇ ਨੂੰ ਦਿਨ ਚੜ੍ਹ ਜਾਣਾ ਸੀ, ਕਿਉਂ ਨਾ ਦਿਨੇ ਤੁਰੇ। ਜਦੋਂ ਕਿਸੇ ਦਾ ਕਾਲ ਆਉਂਦਾ ਹੈ ਤਦੋਂ ਉਸ ਕੋਲੋਂ ਕਈ ਭੁੱਲਾਂ ਹੋ ਜਾਂਦੀਆਂ ਹਨ, ਕਈ ਗੱਲਾਂ ਦਾ ਚੇਤਾ ਨਹੀਂ ਰਹਿੰਦਾ, ਦਿਲ ਦਿਮਾਗ ਕੁਝ ਹੋਰ ਹੀ ਸੋਚਣ ਲੱਗ ਪੈਂਦਾ ਹੈ। ਧੰਨਾ ਸਿੰਘ ਬੈਠ ਗਿਆ। ਸਾਰੇ ਉਸ ਦੇ ਕੋਲ ਰਹੇ। ਕਿਸੇ ਨੇ ਉਹਦੇ ਲੀੜੇ ਲਾਹ ਕੇ ਤਲਾਸ਼ੀ ਲੈਣ ਦਾ ਖਿਆਲ ਨਾ ਕੀਤਾ। ਉਸ ਦੇ ਕੋਲ ਬੰਬ ਸੀ। ਮਿਸਟਰ ਹਾਰਟਨ ਪ੍ਰਸੰਨ ਸੀ। ਉਹ ਖੁਸ਼ੀ ਵਿੱਚ ਸੀਟੀਆਂ ਵਜਾਉਂਦਾ ਫਿਰਦਾ ਸੀ। ਸਿਪਾਹੀ ਖੁਸ਼ ਸਨ ਕਿ ਉਹਨਾਂ ਨੂੰ ਇਨਾਮ ਮਿਲਣਗੇ। ਵੱਡੇ ਨਾਮੀ ਬੱਬਰ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਸੀ। ਵੈਲ ਧੰਨਾ ਸਿੰਘ, ਤੁਮ ਖੂਨੀ ਹੈ ਔਰ ਬੱਬਰੋਂ ਕੇ ਨਾਮ ਪਤੇ ਬਤਾਓ, ਫਿਰ ਤੁਮੇਂ ਨਹੀਂ ਪੀਟਾ ਜਾਏਗਾ। ਮਿਸਟਰ ਹਾਰਟਨ ਨੇ ਦੋ ਕੁ ਫੁੱਟ ਪਰੇ ਰਹਿ ਕੇ ਧੰਨਾ ਸਿੰਘ ਨੂੰ ਪੁੱਛਿਆ। ਓ ਗੋਰੇ, ਮੈਨੂੰ ਹੁਣ ਕੋਈ ਮਾਰਨ ਕੁੱਟਣ ਵਾਲਾ ਨਹੀਂ। ਤੂੰ ਵਿਦੇਸ਼ੀ ਹੈਂ, ਮੇਰੇ ਦੇਸ਼ ਵਿੱਚੋਂ ਨਿਕਲ ਜਾ। ਇਹੋ ਮੇਰੇ ਵਤਨ ਦੇ ਸਿਪਾਹੀ ਕੱਲ੍ਹ ਨੂੰ ਤੇਰੇ ਵਿਰੁੱਧ ਲੜਨਗੇ। ਹੁਣ ਬਹੁਤਾ ਚਿਰ ਤੇਰਾ ਰਾਜ ਨਹੀਂ ਰਹਿਣਾ। ਬੱਬਰ ਗੋਰਾ ਸ਼ਾਹੀ ਦਾ ਖਾਤਮਾ ਕਰਨਗੇ। ਧੰਨਾ ਸਿੰਘ ਨੇ ਦਲੇਰੀ ਨਾਲ ਉੱਤਰ ਦਿੱਤਾ। ਉਸ ਦਾ ਚਿਹਰਾ ਲਾਲ ਹੋ ਗਿਆ, ਅੱਖਾਂ ਵਿੱਚ ਲਹੂ ਉਤਰ ਆਇਆ। ਮਿਸਟਰ ਹਾਰਟਨ ਹੈਰਾਨ ਹੋ ਗਿਆ। ਬਿੱਲਿਆ, ਮੇਰੇ ਹੱਥ ਬੱਧੇ ਹਨ, ਮੈਨੂੰ ਕੋਈ ਹਥਿਆਰ ਫੜਾ ਕੇ ਦੇਖ। ਇਹ ਸੁਣ ਕੇ ਸਿਪਾਹੀ ਨੇ ਡਾਂਟਿਆ, ਚੁੱਪ ਕਰਕੇ ਬੈਠ, ਸਾਹਿਬ ਬੜਾ ਡਾਢਾ ਹੈ, ਇਸ ਨੇ ਹੁਣੇ ਲੰਮਾ ਪਾਉਣ ਦਾ ਹੁਕਮ ਦੇ ਦੇਣਾ ਹੈ। ਫਿਰੰਗੀਆਂ ਦੇ ਟੁਕੜਿਆਂ 'ਤੇ ਪਲਣ ਵਾਲੇ ਸਿਪਾਹੀਓ, ਆਜ਼ਾਦੀ ਦੀ ਜੰਗ ਲੱਗੀ ਹੈ। ਇਸ ਜੰਗ ਵਿੱਚ ਕੁੱਦਣ ਵਾਲੇ ਭਾਰਤ ਮਾਤਾ ਦੇ ਪੁੱਤਰਾਂ ਨੂੰ ਮਾਰ-ਕੁੱਟ, ਫਾਂਸੀ ਲੱਗਣ ਜਾਂ ਗੋਲੀ ਨਾਲ ਉੱਡ ਜਾਣ ਦਾ ਡਰ ਨਹੀਂ ਹੁੰਦਾ। ਮੈਨੂੰ ਇਉਂ ਪ੍ਰਤੀਤ ਹੁੰਦਾ ਹੈ ਕਿ ਤੁਸੀਂ ਸਾਰਿਆਂ ਦਾ ਅੰਨ-ਜਨ ਮੁੱਕ ਗਿਆ ਏ। ਸਾਹਿਬ ਦਾ ਟੋਪ ਉੱਡੇਗਾ ਤਾਂ ਤੁਸਾਂ ਮੁਫ਼ਤ ਵਿੱਚ ਮਾਰੇ ਜਾਣਾ ਏ। ਕੀ ਮਤਲਬ? ਬੱਬਰ ਆ ਰਹੇ ਨੇ? ਥਾਣੇਦਾਰ ਨੇ ਪੁੱਛਿਆ।
ਇਹ ਕੋਈ ਵੱਡੀ ਗੱਲ ਨਹੀਂ, ਮੇਰੇ ਸਾਥੀ ਆ ਜਾਣ। ਇਹ ਆਖ ਕੇ ਧੰਨਾ ਸਿੰਘ ਹੱਸ ਪਿਆ। ਖਿੜਖਿੜਾ ਕੇ ਇੰਨਾ ਹੱਸਿਆ ਕਿ ਸਾਰੇ ਹੈਰਾਨ ਹੋ ਗਏ। ਉਸ ਦੇ ਹਾਸੇ ਪਿੱਛੇ ਖ਼ਤਰਾ ਸੀ। ਮਿਸਟਰ ਹਾਰਟਨ, ਤੁਮ ਗੌਡ, ਪਰਮਾਤਮਾ ਕੋ ਚੇਤੇ ਕਰੋ, ਹਮ ਲੋਗ ਤੁਮ ਲੋਗ ਕੋ ਬੋਲਟਾ। ਧੰਨਾ ਸਿੰਘ ਨੇ ਆਪਣੇ ਬੁੱਲ੍ਹ ਟੇਢੇ ਕਰਕੇ ਹਾਰਟਨ ਦਾ ਮਖੌਲ ਉਡਾਇਆ। ਪੰਜਾਬੀ ਸਿਪਾਹੀ ਤੇ ਦੂਸਰੇ ਲੋਕਾਂ ਦਾ ਹਾਸਾ ਔਖਾ ਰੁਕਿਆ। ਉਹ ਹੱਸ ਤਾਂ ਸਕਦੇ ਨਹੀਂ ਸਨ। ਗੋਰਾ ਅਫ਼ਸਰ ਹੱਸਦਿਆਂ ਨੂੰ ਦੇਖ ਕੇ ਘੂਰੀ ਨਾਲ ਹੀ ਉਹਨਾਂ ਦੀ ਜਾਨ ਖਿੱਚ ਲੈਂਦਾ। ਉਹ ਚੁੱਪ ਰਹੇ। ਉੱਪਰੋਂ ਦਿਨ ਚੜ੍ਹ ਆਇਆ। ਧੰਨਾ ਸਿੰਘ ਖੁਸ਼ੀ-ਖੁਸ਼ੀ ਗੱਲਾਂ ਕਰੀ ਗਿਆ। ਉਹ ਜਿਵੇਂ ਬਹੁਤ ਕੁਝ ਆਖਣਾ ਚਾਹੁੰਦਾ ਸੀ। ਉਸ ਨੇ ਕਿਹਾ, ਮਿਸਟਰ ਹਾਰਟਨ, ਤੁਮ ਨਹੀਂ ਜਾਨਤਾ, ਹਮ ਲੋਗ ਤੁਮ ਲੋਗੋਂ ਕੋ ਮਾਰੇਗਾ, ਜਿਤਨਾ ਚਿਰ ਤੁਮ ਲੋਗ ਭਾਰਤ ਕੋ ਛੋੜ ਨਹੀਂ ਜਾਤੇ। ਬਕ ਬਕ ਬੰਦ ਕਰੋ, ਬਤਾਓ ਤੁਮਾਰੇ ਸਾਥੀ ਕਹਾਂ ਹੈਂ? ਹਾਰਟਨ ਨੂੰ ਕੁਝ ਗੁੱਸਾ ਆਇਆ, ਪਰ ਧੰਨਾ ਸਿੰਘ ਨੇ ਮੱਥੇ ਵੱਟ ਨਾ ਪਾਇਆ। ਉਹ ਖਿੜੇ ਮੱਥੇ ਗੱਲਾਂ ਕਰਦਾ ਰਿਹਾ। ਟੋਪ ਵਾਲੇ ਬਿੱਲੇ, ਤੁਮਾਰੇ ਬੱਚੇ ਹੈਂ, ਤੁਮਾਰੀ ਵਾਈਫ, ਕਿਆ ਬਾਤ ਕਰਤਾ ਹੈ? ਹਮ ਤੁਮਕੋ ਆਖਤਾ, ਤੁਮਾਰਾ ਕੋਈ ਹੈ ਤੋ ਉਸਕੋ ਯਾਦ ਕਰ ਲੋ, ਤੁਮਕੇ ਆਜ ਮਾਰੇ ਜਾਣਾ ਹੈ। ਹਮਨੇ? ਹਮਕੋ ਕੌਣ ਮਾਰੇਗਾ? ਤੁਮਾਰਾ ਕਰਮ, ਤੁਮਾਰਾ ਦਿਲ ਸਾਹਿਬ। ਕਰਮ ਕੌਣ ਹੈ, ਕਹਾਂ ਹੈ? ਹਮ ਉਸਕੋ ਪਕੜੇਗਾ। ਅਰੇ ਉੱਲੂ ਕੇ ਪੱਠੇ! ਧੰਨਾ ਸਿੰਘ ਗਰਮ ਹੋ ਗਿਆ। ਇਸਕੋ ਲੈ ਚਲੋ, ਯੇ ਗਾਲੀ ਨਿਕਾਲਤਾ ਹੈ। ਹਾਰਟਨ ਨੇ ਆਖਿਆ। ਪਿੰਡ ਦੇ ਇਸਤਰੀ ਪੁਰਸ਼ ਦੂਰ-ਦੂਰ ਖਲੋਤੇ ਹੋਏ ਦੇਖ ਰਹੇ ਸਨ। ਸੂਰਜ ਪੂਰੀ ਲਾਲੀ ਨਾਲ ਉਦੇ ਹੋਇਆ ਸੀ। ਸਰਦਾਰ ਧੰਨਾ ਸਿੰਘ ਦੇ ਚਿਹਰੇ ਤੇ ਲਾਲ ਕਿਰਨਾਂ ਪਈਆਂ। ਉਸ ਦਾ ਚਿਹਰਾ ਅਨੋਖਾ ਹੀ ਲਾਲ ਸੀ। ਉਸ ਨੇ ਮਨ ਨਨਹਾਣਾ ਨਗਰ ਵੱਲ ਦੇਖਿਆ। ਲੰਬੜਦਾਰ ਤੇ ਸਰਕਾਰੀ ਚਾਟੜੇ ਅੱਗੇ-ਅੱਗੇ ਸਨ। ਸਿਪਾਹੀ ਵੀ ਸਨ। ਮਿਸਟਰ ਹਾਰਟਨ ਸਿਰ ਤੇ ਟੋਪ ਰੱਖੀ ਖਲੋਤਾ ਸੀ। ਤੁਰਨ ਦੀ ਤਿਆਰੀ ਸੀ। ਧੰਨਾ ਸਿੰਘ ਨੂੰ ਹੁਸ਼ਿਆਰਪੁਰ ਦੀ ਕੋਤਵਾਲੀ ਵਿੱਚ ਲੈ ਜਾਣਾ ਸੀ ਤੇ ਉੱਥੋਂ ਲਾਹੌਰ ਦੇ ਕਿਲ੍ਹੇ ਨੂੰ, ਜਿੱਥੇ ਉਸਦੇ ਸਾਥੀ ਜਿਹੜੇ ਵੀ ਫੜੇ ਜਾਂਦੇ ਸਨ, ਭੇਜੇ ਜਾਂਦੇ ਸਨ, ਲੈ ਤੁਰੇ। ਹਾਰਟਨ ਨੇ ਰਤਾ ਕੁ ਅੱਗੇ ਹੋ ਕੇ ਘੋੜੇ ਤੇ ਚੜ੍ਹਨਾ ਸੀ। ਖੁੱਲ੍ਹੀ ਥਾਂ ਆਈ ਤਾਂ ਧੰਨਾ ਸਿੰਘ ਨੇ ਉੱਚੀ ਕਿਹਾ, ਸਾਹਿਬ ਬਹਾਦਰ, ਤੁਮ ਰਟਾ ਹਮਾਰੀ ਬਾਤ ਸੁਣੋ। ਕਿਆ ਬਾਤ ਹੈ? ਆਖ ਕੇ ਹਾਰਟਨ ਅੱਗੇ ਹੋਇਆ। ਸੱਤ ਕੁ ਸਿਪਾਹੀ ਲਾਗੇ ਹੋਏ ਕਿ ਧੰਨਾ ਸਿੰਘ ਸਾਹਿਬ ਨੂੰ ਕੁਝ ਆਖੇ ਨਾ। ਉਸ ਨੂੰ ਹੱਥਕੜੀ ਵੀ ਲੱਗੀ ਸੀ। ਧੰਨਾ ਸਿੰਘ ਮੁਸਕਰਾਇਆ। ਫਿਰ ਉਸ ਨੇ ਗੱਜ ਕੇ ਕਿਹਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਜ਼ਾਦੀ ਆਏ ਗੁਲਾਮੀ ਜਾਏ। ਮੁੜ ਇੱਕਦਮ ਉਹ ਕੰਬਿਆ, ਹਿੱਲਿਆ। ਉਸ ਦੇ ਹਿੱਲਣ ਕੰਬਣ ਨਾਲ ਉਸ ਨੇ ਜਿਹੜਾ ਬੰਬ ਕੱਛ 'ਚ ਲੁਕੋ ਕੇ ਰੱਖਿਆ ਸੀ, ਉਹ ਧਰਤੀ ਤੇ ਡਿੱਗ ਕੇ ਫਟ ਗਿਆ। ਉਸ ਦਾ ਭਿਆਨਕ ਧਮਾਕਾ ਪਿਆ, ਪਿੰਡ ਦੇ ਕੰਧਾਂ ਕੋਠੇ ਹਿੱਲ ਗਏ। ਧੰਨਾ ਸਿੰਘ ਦਾ ਸਰੀਰ ਅੰਗ ਅੰਗ ਹੋ ਕੇ ਉੱਡ ਗਿਆ। ਉਸ ਦੀ ਹੋਂਦ ਹੀ ਖਤਮ ਹੋ ਗਈ। ਉਸ ਦੇ ਨਾਲ ਮਿਸਟਰ ਹਾਰਟਨ ਦਾ ਟੋਪ ਤਾਂ ਉੱਡ ਕੇ ਕੋਠੇ ਤੇ ਪਿਆ ਤੇ ਉਸ ਦੀ ਬਾਂਹ ਕਿਤੇ, ਸਿਰ ਕਾਲਾ ਹੋ ਕੇ ਧੜ ਉੱਤੇ ਡਿੱਗ ਪਿਆ। ਪੰਜ ਹਿੰਦੁਸਤਾਨੀ ਸਿਪਾਹੀ ਉੱਡ ਗਏ। ਸਾਰਾ ਪਿੰਡ ਘਬਰਾ ਗਿਆ। ਜਿਹੜੇ ਸਿਪਾਹੀ ਬਚੇ, ਉਹ ਡਰ ਨਾਲ ਬੌਂਦਲ ਗਏ। ਉਹਨਾਂ ਨੂੰ ਕੁਝ ਨਾ ਸੁੱਝੇ ਕਿ ਉਹ ਕੀ ਕਰਨ। ਇੱਕ ਥਾਣੇਦਾਰ ਹੋਸ਼ 'ਚ ਰਿਹਾ। ਉਸ ਘੋੜਾ ਨਠਾ ਕੇ ਹੁਸ਼ਿਆਰਪੁਰ ਡਿਪਟੀ ਕਮਿਸ਼ਨਰ ਕੋਲ ਇਤਲਾਹ ਦੇਣ ਵਾਸਤੇ ਭੱਜ ਗਿਆ। ਬਾਕੀ ਦੇ ਉੱਥੇ ਹੀ ਭੈ ਭੀਤ ਹੋਏ ਖਲੋਤੇ ਦੇਖਦੇ ਰਹੇ, ਸੜਿਆਂ ਤੇ ਮਰਿਆਂ ਨੂੰ। ਸੂਰਮੇ ਧੰਨਾ ਸਿੰਘ ਦੇ ਸਰੀਰ ਦੇ ਕੁਝ ਹਿੱਸੇ ਉੱਥੇ ਹੀ ਪਏ ਸਨ, ਪਰ ਕੋਲ ਪਿਆ ਸੀ ਸੁਤੰਤਰਤਾ ਦਾ ਵੈਰੀ ਮਿਸਟਰ ਹਾਰਟਨ, ਸਮੁੰਦਰੋਂ ਆਇਆ ਗੋਰਾ। ਸੂਰਮਾ ਧੰਨਾ ਸਿੰਘ ਆਪਣੀ ਪ੍ਰਤਿੱਗਿਆ ਪੂਰੀ ਕਰ ਗਿਆ। ਉਹ ਜਿਉਂਦਾ ਵੈਰੀ ਦੇ ਹੱਥ ਨਾ ਆਇਆ। ਜਵਾਲਾ ਸਿੰਘ ਪਾਪੀ ਦਾ ਪਤਾ ਨਾ ਲੱਗਾ ਉਹ ਕਿੱਧਰ ਗਿਆ। ਮੰਨਹਾਣਾ ਦੇ ਵਸਨੀਕ ਫੌਜ ਤੇ ਪੁਲਿਸ ਦੇ ਜ਼ੁਲਮ ਤੋਂ ਤੰਗ ਆ ਕੇ ਆਨੇ ਬਹਾਨੇ ਪਿੰਡੋਂ ਖਿਸਕਣ ਲੱਗੇ। ਘਰ ਘਰ ਧੰਨਾ ਸਿੰਘ ਦੀ ਬਹਾਦਰੀ ਦੀ ਚਰਚਾ ਹੋਣ ਲੱਗੀ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਬਖਸ਼ਣਹਾਰ ਨੇ, ਕਿਰਪਾ ਕਰਨ ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।